ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਇੱਕ ਨਗਰ ਵਿੱਚ ਜਾ ਕੇ ਬੈਠੇ। ਇਹ ਨਗਰ ਮੁਸਲਮਾਨਾਂ ਦਾ ਨਗਰ ਸੀ। ਉਸ ਦਿਨ ਉੱਥੇ ਚੰਦ ਰਾਤ ਮੱਸਿਆ ਤੋਂ ਪਿੱਛੋਂ ਜਿਸ ਰਾਤ ਚੰਦ ਦਿਸਦਾ ਹੈ ਦਾ ਮੇਲਾ ਸੀ ਤੇ ਬਹੁਤ ਲੋਕ ਇਕੱਠੇ ਹੋਏ ਸਨ। ਇੱਕ ਪਖੰਡੀ ਫਕੀਰ ਉੱਥੇ ਰਹਿੰਦਾ ਸੀ, ਜਿਸ ਨੂੰ ਲੋਕ ਬਹੁਤ ਸਾਰੀਆਂ ਮਠਿਆਈਆਂ ਤੇ ਰੁਪਏ ਪੈਸੇ ਆਦਿਕ ਭੇਟਾ ਕਰਦੇ ਸੀ। ਉਹ ਦੰਭੀ ਲੋਕਾਂ ਨੂੰ ਕਹਿੰਦਾ ਸੀ ਕਿ ਦੂਜ ਦੇ ਚੰਦ ਦੀ ਰਾਤ ਨੂੰ ਉਸ ਪਾਸ ਪਰਮਾਤਮਾ ਆਉਂਦਾ ਹੈ, ਸ਼ਾਹ ਆਉਂਦਾ ਹੈ, ਔਰ ਉਹ ਉਸ ਰਾਤ ਇਸਤਰੀਆਂ ਵਾਲੇ ਗਹਿਣੇ ਕੱਪੜੇ ਪਹਿਨ ਕੇ ਬੜਾ ਹਾਰ ਸ਼ਿੰਗਾਰ ਲਾ ਕੇ ਅੰਦਰ ਬੈਠ ਜਾਂਦਾ ਸੀ। ਅੰਦਰ ਕਿਸੇ ਨੂੰ ਜਾਣ ਨਹੀਂ ਸੀ ਦਿੰਦਾ, ਅੰਦਰ ਜਾਣ ਦੀ ਮਨਾਹੀ ਸੀ ਤੇ ਆਪਣੇ ਆਪ ਨੂੰ ਸ਼ਾਹ ਸੁਹਾਗਣ ਕਹਿੰਦਾ ਸੀ। ਲੋਕ ਮੰਨਤਾਂ ਮੰਨਦੇ, ਚੜ੍ਹਾਵੇ ਚੜ੍ਹਾਉਂਦੇ, ਦੀਵੇ ਬਾਲਦੇ, ਢੋਲ ਵਜਾ ਕੇ ਖੁਸ਼ੀਆਂ ਮਨਾਉਂਦੇ। ਗੁਰੂ ਜੀ ਨੇ ਇਸ ਦਾ ਪੋਲ ਖੋਲ੍ਹਣ ਵਾਸਤੇ ਇੱਕ ਬੁੱਢੀ ਮਾਈ ਦੇ ਘਰ ਜਾ ਡੇਰਾ ਕੀਤਾ। ਜਦ ਮੇਲਾ ਪੂਰਾ ਭਰ ਗਿਆ ਤਾਂ ਮਰਦਾਨੇ ਨੂੰ ਨਾਲ ਲੈ ਕੇ ਸ਼ਾਹ ਸੁਹਾਗਣ ਨੂੰ ਮਿਲਣ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਚਲੇ ਗਏ। ਜਦ ਗੁਰੂ ਜੀ ਉਸ ਪਾਸ ਅੰਦਰ ਜਾਣ ਲੱਗੇ ਤਾਂ ਦਰਬਾਨ ਨੇ ਕਿਹਾ ਕਿ ਅੰਦਰ ਜਾਣ ਦਾ ਹੁਕਮ ਨਹੀਂ ਹੈ, ਇੱਥੇ ਹੀ ਯਾਤਰਾ ਕਰਕੇ ਲੋਕ ਮੁੜ ਜਾਂਦੇ ਨੇ। ਗੁਰੂ ਜੀ ਨੇ ਕਿਹਾ, ਅੰਦਰ ਜਾ ਕੇ ਕਹੋ ਕਿ ਬਾਹਰ ਇੱਕ ਫਕੀਰ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਖੜ੍ਹਾ ਹੈ, ਆਇਆ ਹੈ, ਬਹੁਤ ਦੂਰੋਂ ਚੱਲ ਕੇ ਆਇਆ ਹੈ। ਜਦ ਦਰਬਾਨ ਨੇ ਅੰਦਰ ਜਾ ਕੇ ਸੁਨੇਹਾ ਦਿੱਤਾ, ਉਸਨੇ ਕਿਹਾ ਕਿ ਅੰਦਰ ਆਉਣ ਦੀ ਆਗਿਆ ਨਹੀਂ ਹੈ, ਅੱਜ ਮੇਰੇ ਪਾਸ ਸ਼ਾਹ ਨੇ ਆਉਣਾ ਹੈ, ਇਸ ਕਰਕੇ ਮੈਂ ਹੋਰ ਕਿਸੇ ਨੂੰ ਵੇਖਣਾ ਨਹੀਂ ਚਾਹੁੰਦਾ। ਇਹ ਉੱਤਰ ਸੁਣ ਕੇ ਗੁਰੂ ਜੀ ਨੇ ਹੱਸ ਕੇ ਮਰਦਾਨੇ ਨੂੰ ਕਿਹਾ, ਮਰਦਾਨਾ, ਇੱਥੇ ਕੁਝ ਨਹੀਂ ਹੈ, ਚੱਲ ਚੱਲੀਏ, ਸਭ ਪਖੰਡ ਹੈ। ਜਦ ਗੁਰੂ ਜੀ ਇਹ ਗੱਲ ਆਖ ਕੇ ਪਿੱਛੇ ਨੂੰ ਮੁੜੇ, ਅਚਾਨਕ ਹੀ ਮੇਲੇ ਦੇ ਵਿੱਚ ਲੜਾਈ ਸ਼ੁਰੂ ਹੋ ਗਈ, ਜਿਸ ਵਿੱਚ ਕਈ ਲੋਕ ਮਰ ਗਏ, ਫੱਟੜ ਹੋ ਗਏ, ਡਾਂਗੋ ਡਾਂਗੀ ਹੋ ਗਏ। ਮੇਲੇ ਵਿੱਚ ਲੁੱਟ ਖਸੁੱਟ ਹੋ ਗਈ ਤੇ ਲੁਟੇਰਿਆਂ ਨੇ ਸ਼ਾਹ ਸੁਹਾਗਣ ਦਾ ਸਮਾਨ ਵੀ ਲੁੱਟ ਲਿਆ। ਜਦ ਲੁੱਟ ਦੇ ਰੌਲੇ ਵਿੱਚ ਲੋਕ ਸ਼ਾਹ ਸੁਹਾਗਣ ਦੇ ਇੱਕ ਬੰਦ ਕਮਰੇ ਵਿੱਚ ਵੀ ਜਾ ਵੜੇ, ਕੀ ਵੇਖਦੇ ਨੇ ਕਿ ਇੱਕ ਸੁੰਦਰ ਸੇਜ ਉੱਤੇ ਉਹ ਪਖੰਡੀ ਇੱਕ ਨਵ ਜੋਬਨ ਇਸਤਰੀ ਨਾਲ ਕਲੋਲਾਂ ਕਰ ਰਿਹਾ ਸੀ। ਉਸ ਦਾ ਇਹ ਕੁਕਰਮ ਵੇਖ ਕੇ ਲੋਕ ਭੜਕ ਉੱਠੇ ਤੇ ਉਸ ਨੂੰ ਫੜ ਕੇ ਬਹੁਤ ਮਾਰਿਆ ਤੇ ਬੁਰਾ ਹਾਲ ਕੀਤਾ। ਸਾਰੇ ਨਗਰ ਵਿੱਚ ਪਖੰਡੀ ਪਖੰਡੀ ਕਰਕੇ ਰੌਲਾ ਪੈ ਗਿਆ।
ਲੋਕਾਂ ਨੇ ਉਸ ਦਾ ਸਭ ਸਾਜੋ ਸਮਾਨ ਲੁੱਟ ਲਿਆ। ਆਪਣੀ ਇਹ ਬੁਰੀ ਹਾਲਤ ਵੇਖ ਮਨ ਵਿੱਚ ਕਹਿਣ ਲੱਗਾ ਕਿ ਮੈਂ ਉਹਨਾਂ ਸੰਤਾਂ ਦਾ ਜੋ ਨਿਰਾਦਰ ਕੀਤਾ ਹੈ ਜਿਹੜੇ ਮੈਨੂੰ ਮਿਲਣ ਆਏ ਸਨ, ਉਹ ਕੋਈ ਵੱਡੇ ਮਹਾਂਪੁਰਸ਼ ਜਾਪਦੇ ਸਨ, ਜਿਨ੍ਹਾਂ ਦੀ ਨਿਰਾਦਰੀ ਕਰਕੇ ਮੇਰਾ ਸਭ ਸਤਿਕਾਰ ਤੇ ਮਾਣ ਵਡਿਆਈ ਜਾਂਦੀ ਰਹੀ ਹੈ। ਇੱਕ ਰਾਤ ਵਿਸਰਾਮ ਕਰਕੇ ਗੁਰੂ ਜੀ ਇੱਥੋਂ ਅੱਗੇ ਚਲੇ ਗਏ। ਪਰ ਪਿਆਰਿਓ, ਇਹ ਸ਼ਾਹ ਸੁਹਾਗਣ ਦਾ ਡੇਰਾ ਇੱਕ ਵਾਰ ਲੁੱਟਿਆ ਪੁੱਟਿਆ ਗਿਆ, ਖਤਮ ਹੋ ਗਿਆ ਔਰ ਦੁਬਾਰਾ ਫੇਰ ਜਾ ਕੇ ਉਸਨੇ ਗੁਰੂ ਦੇ ਚਰਨਾਂ ਦੇ ਉੱਤੇ ਲੱਭ ਕੇ ਨਮਸਕਾਰ ਕੀਤੀ ਔਰ ਜਿਸ ਵੇਲੇ ਜਾ ਕੇ ਦੁਬਾਰਾ ਗੁਰੂ ਸਾਹਿਬ ਦੇ ਚਰਨ ਪਕੜੇ ਔਰ ਬੇਨਤੀ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਜੀਓ, ਮੇਰੀ ਚਲਾਕੀ ਦੇ ਨਾਲ ਮੇਰਾ ਸਾਰਾ ਕੁਝ ਖਤਮ ਹੋ ਗਿਆ ਹੈ, ਕਿਰਪਾ ਕਰੋ, ਪਿੱਛੇ ਜੋ ਬੀਤੀ ਸੋ ਬੀਤੀ, ਇਸ ਤੋਂ ਅੱਗੇ ਮੈਂ ਐਸਾ ਕੁਕਰਮ ਨਹੀਂ ਕਰਾਂਗਾ। ਢਹਿ ਕੇ ਸਤਿਗੁਰੂ ਦੇ ਚਰਨਾਂ ਦੇ ਉੱਤੇ ਪੈ ਗਿਆ ਤੇ ਸਤਿਗੁਰਾਂ ਨੇ ਉਸ ਨੂੰ ਜਦੋਂ ਦੇਖ ਲਿਆ ਕਿ ਇਹ ਬੰਦਾ ਹੁਣ ਆਪਾ ਭਾਵ ਨੂੰ ਤਿਆਗ ਚੁੱਕਾ ਹੈ, ਹੁਣ ਇਹ ਪਹਿਲੇ ਵਾਲਾ ਇਹਦਾ ਢੌਂਗ ਨਹੀਂ ਰਿਹਾ। ਸਤਿਗੁਰਾਂ ਨੇ ਫੇਰ ਉਹਦੇ ਤੇ ਕਿਰਪਾ ਕਰ ਦਿੱਤੀ ਔਰ ਉਸੇ ਤਰ੍ਹਾਂ ਹੀ ਉਹਦੇ ਕੋਲ ਦੱਸਿਆ ਕਿ ਜਿਹੜਾ ਵੀ ਇਹਦੇ ਡੇਰੇ ਤੇ ਆਵੇਗਾ ਉਹ ਠੀਕ ਹੋ ਜਾਵੇਗਾ। ਇਸੇ ਤਰ੍ਹਾਂ ਹੀ ਇੱਕ ਲੂਲਾ ਲੰਗੜਾ ਆਦਮੀ ਜਿਹਦੇ ਹੱਥ ਪੈਰ ਗੁਰੂ ਜੀ ਦੇ ਦਰਸ਼ਨ ਕਰਨ ਠੀਕ ਹੋ ਗਏ, ਕੌਤਕ ਵੇਖ ਕੇ ਚਰਨਾਂ ਤੇ ਡਿੱਗਿਆ। ਪੁੱਛਿਆ, ਰਾਜੀ ਕਿਸ ਨੇ ਕੀਤਾ ਹੈ? ਤਾਂ ਸਤਿਗੁਰੂ ਨੇ ਕਿਹਾ ਕਿ ਉਹ ਸ਼ਾਹ ਸੁਹਾਗਣ ਜਿਹੜਾ ਹੈ ਉਸਨੇ ਇਸ ਨੂੰ ਰਾਜੀ ਕੀਤਾ ਹੈ। ਸੋ ਸ਼ਾਹ ਸੁਹਾਗਣ ਦੇ ਠੀਕ ਕੀਤੇ ਦੇ ਸੁਣਨ ਦੇ ਨਾਲ ਲੋਕਾਂ ਦੇ ਵਿੱਚ ਇਹ ਗੱਲ ਫੈਲ ਗਈ ਔਰ ਸ਼ਾਹ ਸੁਹਾਗਣ ਦਾ ਉਸੇ ਤਰ੍ਹਾਂ ਹੀ ਸਤਿਗੁਰੂ ਨੇ ਫੇਰ ਨਰਾਦਰ ਤੋਂ ਆਦਰ ਕਰਾਉਣਾ ਸ਼ੁਰੂ ਕਰ ਦਿੱਤਾ। ਇਸ ਤਰੀਕੇ ਦੇ ਨਾਲ ਭੁੱਲਿਆਂ ਭਟਕਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਰਾਹ ਲਾ ਦਿੰਦੇ ਸਨ। ਸੋ ਪਿਆਰਿਓ, ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਅੱਗੇ ਮੇਲਾ ਚੱਲਦਾ ਸੀ, ਚਾਂਦੀ ਰਾਤ ਦਾ ਮੇਲਾ ਫੇਰ ਬੜੀ ਸ਼ਾਨੋ ਸ਼ੌਕਤ ਦੇ ਨਾਲ ਚੱਲਣ ਲੱਗ ਪਿਆ। ਉਸੇ ਤਰ੍ਹਾਂ ਹੀ ਉਹ ਸ਼ਾਹ ਸੁਹਾਗਣ ਜਿਹੜਾ ਹੈ ਅੱਗੇ ਨਾਲੋਂ ਕੁਝ ਸੁਧਰ ਕੇ ਸਿੱਧੇ ਰਾਹ ਲਾ ਕੇ ਲੋਕਾਂ ਦੇ ਨਾਲ ਵਿਹਾਰ ਕਰਨ ਲੱਗਾ। ਇਸ ਤਰੀਕੇ ਦੇ ਨਾਲ ਇਹ ਸਾਹ ਸੁਹਾਗਨ ਦਾ ਜੋ ਆਪ ਜੀ ਨੇ ਵਾਰਤਾ ਸਰਵਣ ਕੀਤੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ, ਗੱਜ ਕੇ ਫਤਿਹ ਗਜਾਈਏ। ਔਰ ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ। ਇਸੇ ਤਰ੍ਹਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।